ਸਤਿ ਸ਼੍ਰੀ ਅਕਾਲ ਜੀ, ਲੁਧਿਆਣਾ ਪ੍ਰਾਈਮ ਨਾਲ ਜੁੜ ਚੁੱਕੇ ਹਾਂ ਤੇ ਮੈਂ ਹਾਂ ਅਨੂਪ ਬੈਂਸ। ਇੱਕ ਪਾਸੇ ਜਿੱਥੇ ਪੰਜਾਬ ਦੇ ਵਿੱਚ ਹੜ੍ਹਾਂ ਨੇ ਬੜੀ ਵੱਡੀ ਆਫਤ ਲਿਆ ਕੇ ਖੜ੍ਹੀ ਕਰ ਦਿੱਤੀ ਹੈ, ਉੱਥੇ ਹੀ ਕੁਝ ਸੱਜਣ ਇਹੋ ਜਿਹੇ ਵੀ ਨੇ ਜਿਹੜੇ ਇਸ ਸਥਿਤੀ ਦੇ ਵਿੱਚ ਲੋਕਾਂ ਦੀ ਮਦਦ ਦੇ ਲਈ ਬੜੇ ਤਤਪਰ ਹੋ ਕੇ ਲੱਗੇ ਹੋਏ ਨੇ। ਵੱਖਰੀਆਂ ਵੱਖਰੀਆਂ ਸੰਸਥਾਵਾਂ ਵੱਲੋਂ ਵੱਖ-ਵੱਖ ਤਰ੍ਹਾਂ ਦੀ ਮਦਦ ਜਿਹੜੀ ਕੀਤੀ ਜਾ ਰਹੀ ਹੈ ਔਰ ਇਸ ਵਕਤ ਅਸੀਂ ਹਲਕਾ ਸਾਹਨੇਵਾਲ ਦੇ ਵਿੱਚ ਪਿੰਡ ਸਸਰਾਲੀ ਕਲੋਨੀ ਦੇ ਵਿੱਚ ਮੌਜੂਦ ਹਾਂ, ਜਿੱਥੇ ਲੋਕ ਸਭਾ ਹਲਕਾ ਫਤਿਹਗੜ੍ਹ ਤੋਂ ਇੰਚਾਰਜ ਨੇ ਸਰਦਾਰ ਭੋਲਾ ਸਿੰਘ ਜੀ, ਪਾਰਟੀ ਜਨਤਾ ਦਲ ਯੂਨਾਈਟਿਡ ਦੇ। ਉਹਨਾਂ ਵੱਲੋਂ ਪਿੰਡ ਵਾਸੀਆਂ ਦੇ ਮਦਦ ਦੇ ਲਈ ਤਰਪਾਲਾਂ ਕੁਝ ਜਿਹੜੀਆਂ ਬਤੌਰ ਦਾਨ ਦੇ ਦਿੱਤੀਆਂ ਜਾ ਰਹੀਆਂ ਨੇ। ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕਿਹੜੇ ਲੋਕਾਂ ਦਾ ਸਹਿਯੋਗ ਇਹਨਾਂ ਤਰਪਾਲਾਂ ਦੇ ਵਿੱਚ ਜਿਹੜਾ ਉਹਨਾਂ ਨੂੰ ਦਿੱਤਾ ਗਿਆ। ਭੋਲਾ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਜੀ।
ਜੀ, ਅੱਜ ਤਰਪਾਲਾਂ ਤੁਸੀਂ ਕਾਫੀ ਵੱਡੀ ਗਿਣਤੀ ਦੇ ਵਿੱਚ ਮੰਗਾਈਆਂ ਨੇ, ਕਿਹਨਾਂ ਵੱਲੋਂ, ਜਿਹੜੇ ਦਾਨੀ ਸੱਜਣ ਨੇ ਜਿਹਨਾਂ ਵੱਲੋਂ ਦਿੱਤੀਆਂ ਗਈਆਂ?
ਇਹ ਸ਼੍ਰੀਮਾਨ ਜੀ, ਇਹ ਸਾਡੇ ਨਾ ਪਿੰਡਾਂ ਦੇ ਵਿੱਚ ਬਹੁਤ ਸਾਰੇ ਘਰ ਨੇ ਜਿਹੜੇ ਗਰੀਬ ਨੇ, ਜਿਨ੍ਹਾਂ ਦੀ ਛੱਤਾਂ ਚੋਰੀਆਂ ਨੇ। ਸਾਡੇ ਇੱਥੇ ਜਿਹੜੇ MLA ਨੇ ਮੌਕੇ 'ਤੇ, ਅਸੀਂ ਉਹਨਾਂ ਨੂੰ ਵੀ ਗੁਹਾਰ ਲਗਾਈ ਸੀ, ਪਰ ਉਹ ਹਜੇ ਨਹੀਂ ਪਹੁੰਚ ਸਕੇ ਕਿਸੇ ਕਾਰਨ। ਪਰ ਮੈਂ ਮੇਰੀ ਪਾਰਟੀ ਨੂੰ ਜ਼ੋਰ ਪਾਇਆ ਕਿ ਸਾਡੀ ਇੱਧਰਲੇ ਪਾਸੇ ਜਿਹੜੀ ਲੰਗਰ ਦੀ ਸੇਵਾ ਜਾਂ ਹੋਰ ਬਹੁਤ ਕਰ ਲਈ ਆਪਾਂ, ਵੀ ਜਿਹੜੀ ਮੇਨ ਸੇਵਾ ਵਾ ਲੋਕਾਂ ਦੀ ਛੱਤਾਂ ਚੋਰੀਆਂ ਨੇ, ਮੈਨੂੰ ਉਹਦੇ ਵਾਸਤੇ ਕੁਛ ਸਮਾਨ ਭੇਜੋ। ਤੇ ਬੈਨੀਪਾਲ ਜੀ ਨੇ, ਪ੍ਰਧਾਨ ਸਾਹਿਬ ਜਨਤਾ ਦਲ ਯੂਨਾਈਟਿਡ ਦੇ, ਔਰ ਨਾਲ ਉਹਨਾਂ ਦੇ ਝਾਅ ਸਾਹਿਬ ਨੇ, ਰਾਹੁਲ ਘਈ ਜੀ ਨੇ, ਪੰਜਾਬ ਪ੍ਰਧਾਨ ਨੌਜਵਾਨ, ਔਰ ਜੇ ਇਹ 10 ਬੰਡਲ ਆਏ ਸੀਗੇ ਸਾਡੇ ਕੋਲ, ਕੁਛ ਕੱਲ੍ਹ ਆਣੇ ਆ। ਔਰ ਹੋਸਬਾਲ ਇੰਡੀਆ, ਉਹਨਾਂ ਦੇ ਮਾਲਕ ਵੱਲੋਂ, ਉਹਨਾਂ ਦੇ ਸਟਾਫ ਵੱਲੋਂ ਦੋ, ਹਾਂਜੀ, ਉਹ ਜੈਨ ਸਾਹਿਬ ਵੱਲੋਂ ਦੋ ਬੰਡਲ ਉਹਨਾਂ ਵੱਲੋਂ ਆਏ ਆ ਸਾਨੂੰ। ਇਹ ਅਸੀਂ ਹੁਣ ਆਪਣੇ ਜਿੱਦਾਂ ਵੀ ਜਿਹਨੂੰ ਜਿੰਨੀ ਜ਼ਰੂਰਤ ਆ ਉਨੀ ਇਹਦੇ ਵਿੱਚੋਂ ਕੱਟ ਕੱਟ ਕੇ ਲੋਕਾਂ ਦੇ ਘਰ ਪ੍ਰਤੀ ਪਹੁੰਚਦੀ ਕਰਾਂਗੇ, ਜਿੱਥੇ ਜਿੱਥੇ ਜ਼ਰੂਰਤ ਆ, ਜ਼ਰੂਰਤਮੰਦ ਨੂੰ ਦੇਣੀ ਆ ਇਹ। ਇਹ ਸਾਡੀ ਪਾਰਟੀ ਵੱਲੋਂ ਇਹ ਬਹੁਤ ਵਧੀਆ ਉਪਰਾਲਾ ਵਾ। ਲੰਗਰ ਦੀ ਵੀ ਸੇਵਾ ਅਸੀਂ ਕਰਕੇ ਆਏ ਹਾਂ, ਤੁਸੀਂ ਦੇਖ ਸਕਦੇ ਹੋ। ਜਿੱਦਾਂ ਜਿੱਦਾਂ ਸਾਡੇ ਕੋਲ ਰਸਦ ਆਈ ਜਾਣੀ ਆ, ਅਸੀਂ ਲੋਕਾਂ ਨੂੰ ਵੰਡੀ ਜਾਣੀ ਹੈ।
ਜੀ। ਸੋ ਜਿਹੜੇ ਲੋਕ ਜਿਨ੍ਹਾਂ ਦੇ ਘਰਾਂ ਦੀਆਂ ਛੱਤਾਂ ਚੋਰੀਆਂ ਨੇ, ਬੜਾ ਨੁਕਸਾਨ ਜਿਹੜਾ ਹੈ ਹੋ ਜਾਂਦਾ ਹੈ, ਉਸ ਨੁਕਸਾਨ ਨੂੰ ਬਚਾਉਣ ਦੇ ਲਈ, ਕਿਉਂਕਿ ਦੇਖੋ ਇਹ ਕੁਦਰਤੀ ਆਫਤ ਹੈ, ਇਸ ਆਫਤ ਦੇ ਵਿੱਚ ਅਸੀਂ ਇਸ ਆਫਤ ਨੂੰ ਤਾਂ ਨਹੀਂ ਰੋਕ ਸਕਦੇ, ਲੇਕਿਨ ਇੱਕ ਦੂਸਰੇ ਦੀ ਮਦਦ ਦੇ ਲਈ ਅਸੀਂ ਅੱਗੇ ਹੱਥ ਵਧਾ ਸਕਦੇ ਹਾਂ। ਔਰ ਜਿੰਨੇ ਵੀ ਲੋਕ ਇਸ ਵੀਡੀਓ ਦੇ ਨਾਲ ਜੁੜ ਰਹੇ ਨੇ, ਉਹਨਾਂ ਨੂੰ ਵੀ ਅਪੀਲ ਕਰਾਂਗੇ ਕਿ ਹੜ੍ਹ ਵਾਲੇ ਖੇਤਰਾਂ ਦੇ ਵਿੱਚ ਪਹੁੰਚੋ, ਜਿਹੜੇ ਲੋਕ ਹੜ੍ਹ ਨਾਲ ਪ੍ਰਭਾਵਿਤ ਹੋਏ ਨੇ ਉਹਨਾਂ ਦੀ ਵੱਧ ਤੋਂ ਵੱਧ ਜਿੰਨੀ ਮਦਦ ਹੋ ਸਕੇ ਕਰੋ, ਕਿਉਂਕਿ ਜਿੱਦਾਂ ਭੋਲਾ ਜੀ ਨੇ ਆਪਣੇ ਐਫਰਟ ਨਾਲ ਇਹ ਤਰਪਾਲਾਂ ਮੰਗਾਈਆਂ ਨੇ ਔਰ ਉਹਨਾਂ ਲੋਕਾਂ ਦੇ ਘਰਾਂ ਤੱਕ ਪਹੁੰਚਣਗੇ ਜਿਨ੍ਹਾਂ ਦੇ ਛੱਤਾਂ ਚੋਰੀਆਂ ਨੇ, ਔਰ ਉਹਨਾਂ ਦਾ ਕੀਮਤੀ ਸਮਾਨ ਜਿਹੜਾ ਹੈ ਸ਼ਾਇਦ ਉਹ ਕੁਝ ਹੱਦ ਤੱਕ ਇਹਨਾਂ ਤਰਪਾਲਾਂ ਦੀ ਮਦਦ ਨਾਲ ਬਚ ਸਕੇ। ਤੁਸੀਂ ਦੇਖ ਰਹੇ ਸੀ ਲੁਧਿਆਣਾ ਪ੍ਰਾਈਮ, ਧੰਨਵਾਦ।